ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੰਜਨਾ ਸ਼ਾਹੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਸਾਡੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ, ਜੋ ਕਿ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਤੇ ਉਹ ਇੰਡੋਸਕੋਪਿਨ ਜੋ ਦਰਿਆ ਏ ਜਾਂ ਪਾਣੀ ਦੇ ਮੁੱਦੇ ਨੇ, ਸਰਕਾਰਾਂ ਨੇ ਤੋੜੇ ਨੇ, ਤੇ ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ? ਆਪਾਂ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਮੈਡਮ, ਆਪਾਂ ਗੱਲ ਕਰਾਂਗੇ ਇੰਡਸ ਵਾਟਰ ਟ੍ਰੀਟੀ ਦੀ, ਜਿਹੜੀ ਦੁਨੀਆ ਦੇ ਬੈਂਕ, ਵਰਲਡ ਬੈਂਕ ਨੇ 1960 ਦੇ ਵਿੱਚ ਤੈਅ ਕੀਤੀ ਸੀ। ਸਾਡੇ ਪੰਜਾਬ ਦੇ ਵਿੱਚ ਛੇ ਦਰਿਆ ਨੇ। ਪਹਿਲਾ ਦਰਿਆ ਹੈ ਇੰਡਸ, ਫਿਰ ਜਿਹਲਮ, ਫਿਰ ਚਨਾਬ, ਉਸ ਤੋਂ ਬਾਅਦ ਹੈਗਾ ਰਾਵੀ, ਬਿਆਸ ਤੇ ਸਤਲੁਜ। ਇੰਡਸ ਵਾਟਰ ਟ੍ਰੀਟੀ ਦੇ ਮੁਤਾਬਕ ਤਿੰਨ ਦਰਿਆਵਾਂ ਦੇ ਪਾਣੀ ਪਾਕਿਸਤਾਨ ਨੂੰ ਜਾਣੇ ਚਾਹੀਦੇ ਹੈ। ਉਹ ਤਿੰਨ ਦਰਿਆ ਹੈਗੇ ਆ ਇੰਡਸ, ਜਿਹਲਮ ਤੇ ਚਨਾਬ, ਤੇ ਤਿੰਨ ਦਰਿਆ ਪੰਜਾਬ ਨੂੰ ਜਾਣੇ ਚਾਹੀਦੇ ਹੈ, ਜਿਹੜਾ ਕਿ ਹੈ ਰਾਵੀ, ਬਿਆਸ ਤੇ ਸਤਲੁਜ। ਇਹ ਜਿਹੜਾ ਰਿਪੇਰੀਅਨ ਕਾਨੂੰਨ ਹੈ ਇੰਟਰਨੈਸ਼ਨਲ, ਉਹਦੇ ਮੁਤਾਬਕ ਪਾਣੀਆਂ ਦਾ ਹੱਕ ਉਸੇ ਸੂਬੇ ਨੂੰ ਹੁੰਦਾ ਹੈ ਜਿਹਦੇ ਵਿੱਚੋਂ ਦੀ ਨਦੀ ਵਹਿੰਦੀ ਹੈ। ਹੁਣ ਮੋਦੀ ਬੀਜੇਪੀ ਸਰਕਾਰ ਨੇ, ਜਿਹੜੀ ਬਹੁਤ ਰਾਈਟ ਵਿੰਗ ਤੇ ਹਿੰਦੂਤਵਾ ਸਰਕਾਰ ਹੈ, ਤੇ ਇਸ ਸਰਕਾਰ ਦੀ ਮੁਸਲਮਾਨਾਂ ਦੇ ਨਾਲ ਬਣਦੀ ਨਹੀਂ, ਇਹਨਾਂ ਨੇ ਇਹ ਜਿਹੜੀ ਸੰਧੀ 1960 'ਚ ਇੰਡਸ ਵਾਟਰ ਟ੍ਰੀਟੀ ਬਣੀ ਸੀ, ਇਸ ਨੂੰ ਭੰਗ ਕਰਤਾ ਹੈ। ਹੁਣ ਜੇ ਭੰਗ ਕਰਤਾ ਹੈ ਤਾਂ ਪਾਕਿਸਤਾਨ ਦੇ ਕੋਲੇ ਤਾਂ ਪਾਣੀ ਨਹੀਂ ਹੈ। ਤੇ ਤੁਹਾਨੂੰ ਪਤਾ ਹੈ ਮਾਲਵੇ ਦੇ ਵਿੱਚ ਸਾਰੇ ਖੇਤਾਂ ਨੂੰ ਨਹਿਰ ਦਾ ਪਾਣੀ ਲੱਗਦਾ ਹੈ, ਤੇ ਜਦੋਂ ਨਹਿਰ ਦਾ ਪਾਣੀ ਹਰੇਕ ਜ਼ਿਮੀਂਦਾਰ ਦੇ ਖੇਤ ਨੂੰ ਲੱਗਦਾ ਹੈ, ਉਹਦਾ ਟਾਈਮ ਨਿਸ਼ਚਿਤ ਕੀਤਾ ਜਾਂਦਾ ਹੈ ਕਿ ਇੰਨਾ ਟਾਈਮ ਤੇਰੇ ਖੇਤ ਨੂੰ ਇਹ ਨਹਿਰ ਦਾ ਪਾਣੀ ਲੱਗੂਗਾ। ਤੇ ਜੇ ਵਿੱਚੋਂ ਦੂਜਾ ਉਹਦਾ ਗੁਆਂਢੀ ਉਹਦੀ ਵੱਟ ਤੋੜ ਦੇਵੇ ਤੇ ਆਪਣੇ ਖੇਤ ਨੂੰ ਪਾਣੀ ਲਾ ਦੇਵੇ, ਤਾਂ ਫੇਰ ਮਾਲਵੇ ਦੇ ਵਿੱਚ ਕਤਲ ਹੋ ਜਾਂਦੇ ਆ ਪਾਣੀਆਂ ਦੇ ਮਸਲੇ ਤੇ। ਇਹ ਬਹੁਤ ਵੱਡਾ ਮਸਲਾ ਹੈਗਾ। ਹੁਣ ਜੇ ਇੰਡੀਆ ਨੇ, ਮੋਦੀ ਨੇ ਪਾਕਿਸਤਾਨ ਦੇ ਤਿੰਨ ਦਰਿਆਵਾਂ ਦਾ ਪਾਣੀ ਬੰਦ ਕਰ ਦਿੱਤਾ ਹੈਗਾ, ਇਹਦਾ ਮਤਲਬ ਹੈ ਕਿ ਪਾਕਿਸਤਾਨ ਸ਼ਾਇਦ ਜੰਗ ਦੀ ਗੱਲ ਕਰੇ ਕਿ ਅਸੀਂ ਜੰਗ ਲਾਵਾਂਗੇ।
ਹੁਣ ਜੰਗ ਤਾਂ ਮੋਦੀ ਨੇ ਕਸਰ ਨਹੀਂ ਛੱਡੀ, ਕਦੇ ਸਟ੍ਰਾਈਕ ਕਰ ਦਿੰਦਾ ਪਾਕਿਸਤਾਨ ਦੇ ਵਿੱਚ, ਸਟ੍ਰੈਟੇਜਿਕ ਸਟ੍ਰਾਈਕਸ, ਕਦੇ ਬਾਲਾਕੋਟ ਦੇ ਵਿੱਚ ਇਹ ਕਹਿੰਦਾ ਕਿ ਦਹਿਸ਼ਤਗਰਦੀਆਂ ਦੇ ਅੱਡੇ ਨੇ, ਉੱਥੇ ਹਵਾਈ ਜਹਾਜ਼ ਭੇਜ ਕੇ ਬੰਬਬਾਰੀ ਕਰ ਦਿੰਦਾ। ਹੁਣ ਨਵਾਂ ਸੰਦੂਰ ਕੀਤਾ ਹੈਗਾ, ਫਿਰ ਪਾਕਿਸਤਾਨ ਦੇ ਵਿੱਚ ਹਵਾਈ ਜਹਾਜ਼ ਭੇਜਿਆ ਲੜਾਕੂ। ਤੋ ਮੇਰਾ ਮਤਲਬ ਹੈ ਕਿ ਜੇ ਲੜਾਈ ਲੱਗ ਗਈ ਤੇ ਪੰਜਾਬ ਨੇ ਫੇਰ ਜੰਗ ਦਾ ਮੈਦਾਨ ਬਣ ਜਾਣਾ, ਜਿਵੇਂ ਪਹਿਲਾਂ ਬਣਿਆ ਸੀਗਾ। ਹੁਣ ਤੁਸੀਂ ਸਾਰੇ ਸਿਆਣੇ ਜਾਣਦੇ ਹੋ ਕਿ ਜਿਹੜਾ ਹਿੰਦੁਸਤਾਨ ਹੈ, ਇਹ ਬਹੁ ਗਿਣਤੀ ਹਿੰਦੂਆਂ ਦਾ ਮੁਲਕ ਹੈ ਤੇ ਮੁਸਲਮਾਨ ਤੇ ਹਿੰਦੂ ਦਾ ਇੱਟ ਕੁੱਤੇ ਦਾ ਵੈਰ ਸਦੀਆਂ ਤੋਂ ਚੱਲਦਾ ਆ ਰਿਹਾ ਹੈ। ਔਰ ਜਿਹੜੀ ਸੰਧੀ ਤੋੜੀ ਹੈ, ਜੇ ਪਾਕਿਸਤਾਨ ਜੰਗ ਲਾ ਦੂਗਾ ਤਾਂ ਮੈਦਾਨ ਤਾਂ ਸਾਡਾ ਬਣੂਗਾ, ਤੁਹਾਡਾ ਬਣੂਗਾ, ਮੇਰਾ ਬਣੂਗਾ। ਮਰਾਂਗੇ ਤੇ ਨੁਕਸਾਨ ਤਾਂ ਸਾਡਾ ਹੋਣਾ, ਮੋਦੀ ਦਾ ਤਾਂ ਕੋਈ ਹੋਣਾ ਨਹੀਂ। ਸੋ ਇਹ ਬਹੁਤ ਇੱਕ ਖਤਰਨਾਕ ਪਾਲਿਸੀ ਦੇ ਉੱਤੇ ਬੀਜੇਪੀ, ਆਰਐਸਐਸ, ਕੱਟੜਵਾਦੀ ਹਿੰਦੂਆ ਪਾਰਟੀ ਚੱਲ ਰਹੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਪੁੱਛ ਲੈਂਦੇ ਕਿ ਜੰਗ ਤਾਂ ਤੁਹਾਡੀ ਧਰਤੀ ਦੇ ਉੱਤੇ ਲੱਗਣਾ ਤੇ ਇਹੋ ਜਿਹਾ ਕੰਮ ਕਰੀਏ ਕਿ ਨਾ ਕਰੀਏ। ਹੁਣ ਮੈਂ ਸਾਰੇ ਜ਼ਿਲ੍ਹੇ ਜਿਹੜੇ ਬਾਰਡਰ ਦੇ ਹੈ, ਉੱਥੇ ਮੈਂ ਫਿਰ ਕੇ ਆਉਂਦਾ ਤੇ ਜਿੱਥੇ ਕੰਡਿਆਂ ਵਾਲੀ ਤਾਰ ਹੈ ਪਠਾਨਕੋਟ ਤੋਂ ਲੱਗ ਕੇ ਫਾਜ਼ਿਲਕਾ ਤੱਕ, ਮੈਂ ਉਹਦਾ ਸਾਰਾ ਦੌਰਾ ਸਾਲ ਦੇ ਵਿੱਚ ਜਾਂ 2 ਸਾਲਾਂ ਦੇ ਵਿੱਚ ਇੱਕ ਵਾਰੀ ਕਰ ਦਿੰਦਾ। ਤੇ ਖਤਰਾ ਇਹ ਹੈ ਕਿ ਪਾਕਿਸਤਾਨ ਹੁਣ ਕਮਜ਼ੋਰ ਮੁਲਕ ਨਹੀਂ ਹੈ, ਉਹਦੇ ਪਿੱਛੇ ਕਈ ਮੁਲਕ ਖੜ੍ਹ ਗਏ ਹੈ, ਚੀਨ ਖੜ੍ਹ ਗਿਆ ਹੈ, ਸਾਊਦੀ ਅਰੇਬੀਆ ਖੜ੍ਹ ਗਿਆ ਹੈ, ਜਾਰਡਨ ਖੜ੍ਹ ਗਿਆ ਹੈ ਔਰ ਅਮਰੀਕਾ ਵੀ ਕੁਛ ਕੁਛ ਪਾਕਿਸਤਾਨ ਦੀ ਮਦਦ ਤੇ ਆ ਚੁੱਕਿਆ ਹੈਗਾ। ਤੇ ਇੰਡੀਆ ਦੇ ਕੋਲੇ ਹਵਾਈ ਜਹਾਜ਼ ਜਿਹੜੇ ਲੜਾਕੂ ਹੈਗੇ, ਉਹ ਬਹੁਤ ਘੱਟ ਨੇ ਤੇ ਇਹਦੇ ਕੋਲੇ ਸਟੈਲਥ ਜਿਹੜਾ ਨਵਾਂ ਹਵਾਈ ਜਹਾਜ਼ ਹੈ, ਉਹ ਤਾਂ ਬਿਲਕੁਲ ਹੀ ਹੈ ਨਹੀਂ ਗਾ। ਤੇ ਜਿਹੜਾ ਇਹ ਹੈਲ ਇਹਨਾਂ ਦੀ ਕੰਪਨੀ ਨੇ ਹਵਾਈ ਜਹਾਜ਼ ਬਣਾਏ ਹੈ ਅਜੀਤ, ਉਹ ਤਾਂ ਤੁਹਾਨੂੰ ਪਤਾ ਦੁਬਈ ਦੇ ਵਿੱਚ ਇੱਕ ਨੁਮਾਇਸ਼ ਲੱਗੀ ਸੀਗੀ ਤੇ ਸਾਡਾ ਇੱਕ ਇੰਡੀਅਨ ਪਾਇਲਟ ਅਜੀਤ ਹਵਾਈ ਜਹਾਜ਼ ਉਡਾ ਰਿਹਾ ਸੀਗਾ ਤੇ ਉਹ ਤਾਂ ਡਿੱਗ ਪਿਆ। ਸੋ ਮੇਰਾ ਮਤਲਬ ਹੈ ਕਿ ਇੰਡੀਆ ਦੇ ਕੋਲੇ ਮਸਾਲਾ ਲੜਾਈ ਦਾ ਬਿਲਕੁਲ ਖਤਮ ਹੋਇਆ ਹੋਇਆ। ਪੁਰਾਣੇ ਟੈਂਕ ਹੈ, ਪੁਰਾਣੀਆਂ ਤੋਪਾਂ ਹੈਗੀਆਂ ਤੇ ਜਿਹੜੇ ਅਗਨੀਵੀਰ ਹੈ, 4 ਸਾਲ ਦਾ ਸਿਪਾਹੀ ਜਿਹੜਾ ਹੁਣ ਕਰਤਾ ਕਿ 4 ਸਾਲ ਤੋਂ ਜ਼ਿਆਦਾ ਸਿਪਾਹੀ ਨੂੰ ਨੌਕਰੀ ਨਹੀਂ ਮਿਲੂਗੀ, ਉਹਦੇ ਨਾਲ ਸਿਪਾਹੀ ਦੀ ਟ੍ਰੇਨਿੰਗ ਇੱਡੀ ਅੱਛੀ ਤਰ੍ਹਾਂ ਹੋ ਨਹੀਂ ਸਕਦੀ, ਕਿਉਂ ਕਰਕੇ ਨਵੇਂ ਹਥਿਆਰ ਆ ਗਏ ਹੈ ਤੇ ਜਵਾਨਾਂ ਨੂੰ ਰੇਤਲੀ ਜਗ੍ਹਾ ਦੇ ਵਿੱਚ ਵੀ ਲੜਨਾ ਪੈਂਦਾ ਹੈ, ਜਿੱਥੇ ਦਰਿਆ ਹੈਗੇ ਆ ਉੱਥੇ ਵੀ ਲੜਨਾ ਪੈਂਦਾ ਹੈ, ਪਹਾੜਾਂ ਦੇ ਵਿੱਚ ਵੀ ਲੜਨਾ ਪੈਂਦਾ ਹੈ, ਸ਼ਹਿਰਾਂ ਦੇ ਵਿੱਚ ਵੀ ਲੜਨਾ ਪੈਂਦਾ ਹੈ। ਤੇ 4 ਸਾਲ ਦਾ ਸਿੱਖਿਆ ਹੋਇਆ ਸਿਪਾਹੀ ਇਹ ਸਾਰੇ ਕੰਮ ਕਿਵੇਂ ਕਰ ਸਕੂਗਾ? ਸੋ ਇੰਡੀਆ ਦੀ ਫੌਜ ਨੂੰ ਬੀਜੇਪੀ ਆਰਐਸਐਸ ਨੇ ਬਹੁਤ ਕਮਜ਼ੋਰ ਕਰ ਦਿੱਤਾ ਹੈ, ਜਿਹੜਾ ਨਾ ਮੁਕਾਬਲਾ ਚੀਨ ਦਾ ਕਰ ਸਕਦੀ ਹੈ, ਨਾ ਪਾਕਿਸਤਾਨ ਦਾ ਕਰ ਸਕਦੀ ਹੈ। ਸੋ ਜਿਹੜੀ ਇੰਡਸ ਵਾਟਰ ਟ੍ਰੀਟੀ ਨੂੰ ਤੋੜਤਾ ਹੈ, ਇਹਦੇ ਨਾਲ ਸਾਨੂੰ ਪੰਜਾਬੀਆਂ ਨੂੰ ਬਹੁਤ ਭਾਰੀ ਖਤਰਾ ਹੈ। ਇਹਦੇ ਵਿੱਚ ਜੇ ਹਿੰਦੂ ਰਾਜ ਨੇ ਹਿੰਦੂਤਵਾ ਕਰਕੇ, ਕੱਟੜਵਾਦ ਕਰਕੇ ਇਹ ਸੰਧੀ ਤੋੜੀ ਹੈ, ਪਰ ਪੰਜਾਬ ਦਾ ਹਿੰਦੂ ਵੀ ਤਾਂ ਮਰੂਗਾ ਸਿੱਖਾਂ ਦੇ ਨਾਲ ਜੇ ਜੰਗ ਲੱਗ ਗਿਆ। ਸੋ ਮੇਰਾ ਮਤਲਬ ਹੈ, ਆਪਾਂ ਪੰਜਾਬੀਆਂ ਨੂੰ, ਬੇਸ਼ੱਕ ਆਪਾਂ ਈਸਾਈ, ਹਿੰਦੂ, ਸਿੱਖ, ਮੁਸਲਮਾਨ ਹੋਈਏ, ਆਪਾਂ ਨੂੰ ਇਹਦੇ ਹੱਕ ਦੇ ਵਿੱਚ ਬਿਲਕੁਲ ਖੜਨਾ ਨਹੀਂ ਚਾਹੀਦਾ ਤੇ ਇਹਦੀ ਮੋਦੀ ਨੂੰ ਕਹਿਣਾ ਚਾਹੀਦਾ ਹੈ ਕਿ ਇਹ ਸੰਧੀ ਨੂੰ ਫੇਰ ਸੁਰਜੀਤ ਕਰੋ, ਜਿਹਦੇ ਨਾਲ ਜੰਗ ਦਾ ਖਤਰਾ ਖਤਮ ਹੋਵੇ।